you ਮਹਿਰਤਾ ਸਮੂਹ ਅਫਸਰ ਸਾਹਿਬ ਸਫਾਈ ਕਰਮਚਾਰੀ ਤੇ ਜਿੰਨੇ ਵੀ ਅਫਸਰ ਸਾਹਿਬ ਸਭ ਨੂੰ ਜੈ ਹਨ ਅੱਜ ਸਭੀ ਜਨੂ ਨੇ ਤੇ ਸਤਤਰਾ ਜਨ ਮੁਖ ਰੱਖਦੇ ਹੋਏ ਡਾਕਟਰ ਡਾਕਟਰ ਮਹਿੰਦਰ ਕਾਰ ਸਾਹਿਬ ਜਿਨ੍ਹਾਂ ਨੇ ਸੰਵਿਧਾਨ ਲਿਖਿਆ ਤੇ ਉਸ ਤੇ ਚੱਲਣਾ ਸਿਖਾਇਆ ਕਿਉਂਕਿ ਉੱਤੇ ਚੱਲਣਾ ਬੜਾ ਹੀ ਔਖਾ ਹੈ ਕਿਉਂਕਿ ਇੱਕ ਬੜੇ ਹੀ ਸ਼ੋਨੇ ਸਰਦਾਂ ਦੇ ਵਿੱਚ ਬੜੇ ਹੀ ਸਿਆਣੇ ਮਹਾਪੁਰਸ਼ ਨੇ ਸਿਖਾਇਆ ਸੀ ਜੇ ਇੱਕ ਮੁਲਾਜ਼ਮ ਦੇ ਕੋਈ ਕੰਮ ਕਰਾਉਣ ਵਾਸਤੇ ਆਉਂਦਾ ਤਾਂ ਉਸ ਨੂੰ ਸੱਚੇ ਮਾਰਗ ਪਰ ਉਸ ਸੱਚੀ ਸਿੱਖਿਆ ਦੇ ਜੋ ਸਰਦਾਂ ਦੇ ਵਿੱਚ ਲਿਖਿਆ ਹੈ ਕਿ ਕਿ ਤੁਹਾਡੇ ਕੋਲ ਇੱਕ ਆਦਮੀ ਵੀ ਖੁਸ਼ ਹੋ ਕੇ ਚਲੇ ਗਿਆ ਤੇ ਤੁਸੀਂ ਸਮਝ ਲਓਗੇ ਕਿ ਅਸੀਂ ਜਿਹੜੀ ਜੰਗ ਜਿੱਤ ਲਈ ਕਿਉਂਕਿ ਸਵਧਾਨ ਡਾਕਟਰ ਮੇਧਕਰ ਜੀ ਨੇ ਬਣਵਾਇਆ ਸਿਖਾਇਆ ਲਖਾਇਆ ਤੇ ਵੜੇ ਹੀ ਸ਼ੋਣੇ ਸਰਦਾਂ ਦੇ ਵਿੱਚ انہوں ਨੇ ਵਿਚਾਰਨ ਕੀਤੀ ਹੈ ਇਸ ਦਿਨ ਤਤਰ ਦੇfte ਜਿੰਨੇ ਵੀ ਅਫਸਰ ਸਾਹਿਬ ਐਮਸੀ ਸਾਹਿਬ ਮੇਹਰ ਸਾਹਿਬ ਤੇ ਜਿੰਨੇ ਵੀ ਪਕ ਸਮਾਜ ਮੇਰੇ ਵੀਰ ਭਰਾ ਪਹੁੰਚਿਆ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਨਗਰ ਨਗਰ ਦੇ ਵਿੱਚ ਫੰਕਸ਼ਨ ਦੇ ਜਿਉ ਆਇਆ ਆਖਦੇ ਆ ਤੇ ਹਮੇਸ਼ਾ ਹੀ ਇਹ ਕਾਮਨਾ ਕਰਦੇ ਆ ਤੇ ਜਿੱਦਾਂ ਵੀ ਸਭਾ ਨਗਰ ਨਗਰ ਦੇ ਵਿੱਚ ਮਿਲਿਆ ਹੈ ਹਮੇਸ਼ਾ ਹੀ ਆਪਣੇ ਵਚਨਾਂ ਤੇ ਪਵੰਦ ਰਾਵਾਂਗੇ ਤੇ ਜੋ ਮੋਗੇ ਸ਼ਹਿਰ ਦਾ ਵਿਕਾਸ ਜਿੰਨੇ ਕੇ ਵਕ ਵਕਵਾੜਾ ਦੇ ਵਿੱਚ ਪਿਆਵਾੜਾ ਦੇ ਵਿੱਚ ਕੋਈ ਵੀ ਕਾਰਜ ਦੇ ਵਿੱਚ ਕਮੀ ਨਹੀਂ ਹੋਣੀ ਕਿਉਂਕਿ ਸੰਤ ਮਹਾਪੁਰਸ਼ਾਂ ਨੇ ਵੀ ਇਹ ਸਿਖਾਇਆ ਹੈ ਕਿ ਕਿਸੇ ਵੀ ਨਾਲ মতਪੇਦ ਨਹੀਂ ਤੇ ਹਰੇਕ ਦੇ ਕੰਮ ਨਾਲ ਹਰੇਕ ਲਈ ਕਾਰਜ ਕਰਨੇ ਇਹ ਹੀ ਗੁਰੂ ਸਾਹਿਬਾਂ ਨੇ ਸਿਖਾਇਆ ਹੈ ਕਿ ਸਬਦਾਂ ਦੇ ਵਿੱਚ ਵੀ ਇਹ ਹੀ ਲਿਖਿਆ ਹੈ ਤੁਹਾਡਾ ਹਿਰਦੈ ਹਮੇਸ਼ਾ ਹੀ ਸੇਵਾ ਨੂੰ ਸਮਰਪਿਤ ਰਹੇਗਾ ਇਹ ਜਿੰਨੇ ਵੀ नगर नंगे दे ऑफिसर साहब या कर्मचारी आहे हमेशह ई उन्हनि भाउनि जे लाइ मोडे नाल मोढा लाहे खड़ा जिथे बि उन्हनि जी ज़रूरत पवी